ਸਤਿ ਸ਼੍ਰੀ ਅਕਾਲ ਦੋਸਤੋ, ਜਿਵੇਂ ਆਮ ਤੌਰ ਤੇ ਅਸੀਂ ਦੇਖਦੇ ਹਾਂ ਵੀਡੀਓ ਬਣਾਉਣ ਦੀ ਹੋੜ ਇਸ ਕਦਰ ਲੱਗੀ ਹੋਈ ਹੈ ਕਿ ਕਈ ਅ, ਥਾਵਾਂ ਤਾਂ ਲੋਕਾਂ ਨੇ ਬੇਹੱਦ ਫੇਮਸ ਕਰ ਰੱਖੀਆਂ ਨੇ। ਸੇ- ਰੇਲਵੇ ਸਟੇਸ਼ਨਾਂ ਦੀ ਗੱਲ ਹੋਵੇ, ਪਟਰੀਆਂ ਦੀ ਗੱਲ ਹੋਵੇ, ਜਾਨ ਖਤਰੇ 'ਚ ਪਾ ਕੇ ਲੋਕ ਨਹੀਂ ਹਟਦੇ ਹੈਗੇ। ਸੜਕਾਂ ਤੇ ਤਾਂ ਆਮ ਹੀ ਦੇਖਦੇ ਹਾਂ, ਪਰ ਦਿੱਲੀ ਮੈਟਰੋ ਬੜੀ ਮਸ਼ਹੂਰ ਹੈ ਬਈ। ਪਰ ਇਹਦੇ ਨਾਲ ਨਾਲ ਕੀ ਅਜਿਹੀਆਂ ਚੀਜ਼ਾਂ ਇਹ ਦੇਖੋ ਦੇਖ ਕਰਨੀਆਂ ਤੁਹਾਡੇ ਤੇ ਭਾਰੀ ਪੈ ਸਕਦੀਆਂ ਨੇ, ਉੱਥੇ ਜੁਰਮਾਨਾ ਕਿੰਨਾ ਕੁ ਲੱਗਦਾ, ਇਹ ਚੀਜ਼ਾਂ ਨੂੰ ਲੈ ਕੇ ਕਈ ਵਾਰੀ ਮਨ 'ਚ ਸਵਾਲ ਆਉਂਦਾ। ਤੇ ਅੱਜ ਜਦੋਂ ਜਾਣਕਾਰੀ ਇੱਕ ਸਾਹਮਣੇ ਆਈ, ਫਿਲਮੀ ਬੀਟ ਕਰਕੇ ਇੱਕ ਅ, ਅ, ਜਾਣਕਾਰੀ ਉਹਨਾਂ ਨੇ ਸਾਂਝੀ ਕਰੀ ਹੈ, ਕਿਉਂਕਿ ਇੱਕ ਫੇਰ ਕੁੜੀ ਦਾ ਅ, ਜੇ ਇਹਨੂੰ ਕਹ ਲਈਏ ਅਸ਼ਲੀਲਤਾ ਉਹ ਵੀ ਗਲਤ ਨਹੀਂ ਹੋਊਗਾ ਕਿ ਇਹ ਕੁੜੀ ਨੇ ਅ, ਬੜੀ ਸ਼ਾਰਟ ਡਰੈਸ ਪਾ ਕੇ ਜਿਹੜਾ ਵੀਡੀਓ ਬਣਾਇਆ, ਉਹਨੂੰ ਲੈ ਕੇ ਲੋਕ ਹਾਲਾਂਕਿ ਅ, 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 ਟਿੱਚਰਾਂ ਵੀ ਕਰ ਰਹੇ ਨੇ, ਪਰ ਦੂਜੇ ਪਾਸੇ ਉਹਨਾਂ ਨੇ ਕਈ ਤਰ੍ਹਾਂ ਦੀ ਜਾਣਕਾਰੀਆਂ ਸਾਂਝੀਆਂ ਕਰੀਆਂ ਨੇ, ਉਹ ਬੇਹੱਦ ਖਾਸ ਹੈ। ਨਾਲ ਨਾਲ ਜਿੱਥੇ ਲੋਕ ਵੀਡੀਓ ਦਾ ਆਨੰਦ ਲੈ ਰਹੇ ਨੇ ਤਾਂ ਜਾਣਕਾਰੀਆਂ ਵੀ ਸਾਂਝੀਆਂ ਕਰ ਰਹੇ ਨੇਗੇ। ਮੈਟਰੋ ਨੇ ਇੱਕ ਹੋਰ ਵੀਡੀਓ ਕਹਿੰਦੇ ਸਾਹਮਣੇ ਆਇਆ ਜਿਸ 'ਚ ਇੱਕ ਮਹਿਲਾ ਕੁਰਤਾ ਪਾ ਕੇ ਨਜ਼ਰ ਆ ਰਹੀ ਹੈ ਤੇ ਦੂਰ ਦੇਖਣ ਤੋਂ ਲੱਗ ਰਿਹਾ ਹੈ ਕਿ ਉਹ ਮਹਿਲਾ ਨੇ ਸਿਰਫ ਕੁਰਤਾ ਹੀ ਪਾਇਆ ਹੋਇਆ ਹੈਗਾ। ਦਿੱਲੀ ਮੈਟਰੋ ਦਾ ਅ, ਇਹ ਵੀਡੀਓ ਸਾਹਮਣੇ ਆਇਆ, ਉਹਦੇ ਵਿੱਚ ਮਹਿਲਾ ਨੇ ਅ, ਹਰੇ ਰੰਗ ਦੇ ਸ਼ਾਰਟ ਕੁਰਤੀ ਨਜ਼ਰ ਆ ਰਹੀ ਹੈ। ਕਹਿੰਦੇ ਉਹਨਾਂ ਦਾ ਵੀਡੀਓ ਦੇਖ ਕੇ ਲੱਗ ਰਿਹਾ ਕਿ ਉਹਨਾਂ ਨੇ ਕੁਰਤੀ ਦੇ ਨੀਚੇ ਕੁਝ ਨਹੀਂ ਪਾਇਆ, ਲੇਕਿਨ ਥੋੜੀ ਦੇਰ ਬਾਅਦ ਨਜ਼ਰ ਆਉਂਦਾ ਕਿ ਕੁਰਤੀ ਦੇ ਨੀਚੇ ਬਲੂ ਸ਼ਾਰਟਸ ਕੈਰੀ ਕੀਤੇ ਹੋਏ ਨੇ ਤੇ ਇਹਦੇ ਮਹਿਲਾ ਦਾ ਵੀਡੀਓ ਬੜਾ ਤੇਜ਼ੀ ਨਾਲ ਵਾਇਰਲ ਹੋ ਰਿਹਾ ਹੈ। ਅ, ਇਹਦੇ ਨਾਲ ਨਾਲ ਉਹਨਾਂ ਨੇ ਕਿਹਾ, ਕਹਿੰਦੀ ਅ, ਆਮ ਤੌਰ ਤੇ ਬਹੁਤ ਵੀਡੀਓ ਸਾਹਮਣੇ ਆਉਂਦੇ ਰਹਿੰਦੇ ਨੇਗੇ, ਪਰ ਇਹਨੂੰ ਲੈ ਕੇ ਖਾਮਿਆਜ਼ਾ ਕਹਿੰਦੇ ਭੁਗਤਣਾ ਪੈ ਸਕਦਾ ਹੈ। ਸ਼ਰਾਬ ਪੀਣ ਅ, ਪੀਣਾ ਜਾਂ ਪਰੇਸ਼ਾਨ ਕਰਨਾ, ਥੁੱਕਣਾ, ਗੱਡੀ ਦੇ ਫਰਸ਼ ਤੇ ਬੈਠਣਾ ਜਾਂ ਝਗੜਾ ਕਰਨ ਦੇ ਯਾਤਰੀ ਨੂੰ ਦੋ ਸੌ ਰੁਪਏ ਦਾ ਜੁਰਮਾਨਾ ਅ, ਦੇਣਾ ਹੋਊਗਾ ਤੇ ਨਾਲ ਹੀ ਉਹਦੀ ਟਿਕਟ ਜ਼ਬਤ ਕੀਤੀ ਜਾ ਸਕਦੀ ਹੈ ਤੇ ਮੈਟਰੋ ਤੋਂ ਬਾਹਰ ਕੱਢਿਆ ਜਾ ਸਕਦਾ। ਦਿੱਲੀ ਮੈਟਰੋ ਦੇ ਆਪੱਤੀਜਨਕ ਸਮਾਨ ਲਿਜਾਣ ਨੂੰ ਲੈ ਕੇ ਦੋ ਸੌ ਰੁਪਏ ਦਾ ਜੁਰਮਾਨਾ ਦੇਣਾ ਪੈ ਸਕਦਾ ਹੈ। ਮੈਟਰੋ ਕੋਚ ਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਪ- ਪ੍ਰਕਾਰ ਦਾ ਪ੍ਰਦਰਸ਼ਨ ਕਰਨਾ, ਡਿੱਬੇ ਦੇ ਵਿੱਚ ਲਿਖਣਾ, ਪੰਜ ਸੌ ਰੁਪਏ ਦਾ ਜੁਰ- ਜੁਰਮਾਨੇ ਦਾ ਕਹਿੰਦੇ ਪ੍ਰਾਵਧਾਨ ਹੈਗਾ। ਗਾੜੀ ਦੀ ਛੱਤ ਤੇ ਗੱਡੀ ਦੀ ਛੱਤ ਤੇ ਯਾਤਰਾ ਕਰਨ ਤੇ ਪੰਜਾਹ ਰੁਪਏ ਦਾ ਜੁਰਮਾਨੇ ਦੇ ਨਾਲ ਬਾਹਰ ਕੱਢਿਆ ਜਾ ਸਕਦਾ ਹੈ। ਅਵੈਧ ਪ੍ਰੈਸ਼ਰ ਤੇ ਮੈਟਰੋ ਰੇਲ ਅ, ਪ- ਪੱਥ ਤੇ ਚੱਲਣ ਤੇ ਡੇਢ ਸੌ ਰੁਪਏ ਦਾ ਜੁਰਮਾਨਾ ਦੇਣਾ ਪੈ ਸਕਦਾ ਹੈ। ਮਹਿਲਾਵਾਂ ਦੇ ਆਰਕਸ਼ਿਤ ਡੱਬੇ 'ਚ ਜੇ ਤੁਸੀਂ ਚੜ੍ਹ ਜਾਂਦੇ ਹੋ ਤਾਂ ਕਹਿੰਦੇ ਫਿਰ ਢਾਈ ਸੌ ਰੁਪਏ ਤੱਕ ਦਾ ਜੁਰਮਾਨਾ ਪੈ ਜਾਂਦਾ ਹੈ। ਕਰਮਚਾਰੀ ਨੂੰ ਡਿਊਟੀ ਦੇ ਵਿੱਚ ਵਾਧਾ ਪਾਓ ਤਾਂ ਪੰਜ ਸੌ ਰੁਪਏ ਤੱਕ ਦਾ ਜੁਰਮਾਨਾ ਹੋ ਜਾਂਦਾ ਹੈ। ਅ, ਬਿਨਾਂ ਟਿਕਟ ਦੇ ਅ, ਨਾਲ ਯਾਤਰੀ ਜੇ ਕੋਈ ਕਰਦਾ ਤਾਂ ਪੰਜਾਹ ਰੁਪਏ ਤੇ ਜ਼ਿਆਦਾ ਤੋਂ ਜ਼ਿਆਦਾ ਕ- ਕਿਰਾਇਆ ਰਾਸ਼ੀ ਵਸੂਲੀ ਜਾ ਸਕਦੀ ਆ। ਗੱਡੀ ਦੇ ਵਿੱਚ ਸੂ- ਸੂਚਨਾ ਸੰਸਾਧਨਾਂ ਦੇ ਨਾਲ ਛੇੜਛਾੜ ਕਰਨਾ, ਅਲਾਰਮ ਵਜਾਉਣ ਨੂੰ ਲੈ ਕੇ ਪੰਜ ਸੌ ਰੁਪਏ ਵੀ ਵਸੂਲੇ ਜਾ ਸਕਦੇ ਨੇ। ਮੈਟਰੋ ਸੰਪਤੀ ਦਾ ਨੁਕਸਾਨ ਪਹੁੰਚਾਉਣ ਨੂੰ ਲੈ ਕੇ ਦੋ ਸੌ ਰੁਪਏ ਵੀ ਕਹਿੰਦੇ ਵਸੂਲਿਆ ਜਾ ਸਕਦਾ ਹੈ। ਮੈਟਰੋ ਦੇ ਅੰਦਰ ਕੋਈ ਸਮਾਨ ਵੇਚਣ ਨੂੰ ਲੈ ਕੇ ਚਾਰ ਸੌ ਰੁਪਏ ਦੇਣਾ ਪੈ ਸਕਦਾ, ਜਿਵੇਂ ਆਪਣੇ ਆਮ ਬੱਸਾਂ 'ਚ ਗੱਡੀਆਂ ਚੜ੍ਹੇ ਫਿਰੀ ਜਾਂਦੇ ਨੇ ਲੋਕ। ਮੈਟਰੋ ਦੀ ਟਿਕਟ ਕਿਸੇ ਦੂਜੇ ਨੂੰ ਵੇਚਣ ਤੇ ਦੋ ਸੌ ਰੁਪਏ ਤੱਕ ਦੇ ਅ, ਟਿਕਟ ਤੇ ਜ਼ਬਤ ਕੀਤੀ ਜਾ ਸਕਦੀ ਹੈ ਤੇ ਵਸੂਲਿਆ ਜਾ ਸਕਦਾ ਹੈ। ਹੁਣ ਇਹ ਸਾਰੀਆਂ ਚੀਜ਼ਾਂ ਨੂੰ ਲੈ ਕੇ ਜੇ ਦੇਖਿਆ ਜਾਵੇ, ਜਿਸ ਤਰ੍ਹਾਂ ਦੇ ਨਾਲ ਇਹ ਵੀਡੀਓ ਵਾਇਰਲ ਹੋ ਰਿਹਾ, ਤਾਂ ਇਹ ਵੀਡੀਓ ਦੇ ਵਿੱਚ ਜੇ ਦੇਖੀਏ ਤਾਂ ਜਿੱਥੇ ਬਹੁਤ ਸਾਰੇ ਲੋਕ ਨੂੰ ਐਂ ਲੱਗਦਾ ਵੀ ਸ਼ਾਇਦ ਵੀ ਉਰੇ ਅਸੀਂ ਵੀਡੀਓ ਬਣਾਵਾਂਗੇ ਤਾਂ ਅ, ਵੱਡੇ ਤੌਰ ਦੇ ਉੱਤੇ ਸਾਡੀ ਚੜ੍ਹਾਈ ਹੋਊਗੀ, ਸਾਡਾ ਵੀਡੀਓ ਹੈ ਜਿਹੜਾ ਚੱਲ ਜੂਗਾ, ਪਰ ਅ, ਆਮ ਤੌਰ ਤੇ ਜੇ ਦੇਖੀਏ ਕਿ ਲੋਕਾਂ ਦਾ ਇਹ ਚੱਲਣ ਵੱਧਦਾ ਹੀ ਜਾ ਰਿਹਾ ਹੈ ਤੇ ਇਹਦੇ ਵਿੱਚ ਜਿਵੇਂ ਜਿਵੇਂ ਦੇ ਨਾਲ ਇਹ ਨਜ਼ਰ ਪੈ ਰਿਹਾ ਹੈ, ਤਾਂ ਉਹਦੇ 'ਚ ਕਹਿ ਸਕਦੇ ਹਾਂ ਵੀ ਹਾਲਾਤ ਤਾਂ ਖੈਰ ਮਾੜੇ ਨੇ ਇਹਨਾਂ ਦੇ, ਕੋਈ ਬਹੁਤਾ ਵਧੀਆ ਹਾਲਾਤ ਤਾਂ ਹੈ ਨਹੀਂਗੇ, ਪਰ ਇਹ ਸਾਰੀਆਂ ਚੀਜ਼ਾਂ ਦੇ ਵਿੱਚ ਕੀ ਕਦੇ ਕੋਈ ਸਿਸਟਮ ਬਦਲੂਗਾ, ਇਹ ਸਭ ਤੋਂ ਵੱਡੀ ਗੱਲ ਦੇਖਣ ਵਾਲੀ ਹੈ। ਖੈਰ ਤੁਸੀਂ ਕੀ ਕਹਿੰਦੇ ਹੋ ਵੀ ਅਜਿਹੇ ਲੋਕ ਜਿਹੜੇ ਕਰਦੇ ਨੇ ਉਹਨਾਂ ਤੇ ਕੀ ਕਾਰਵਾਈ ਹੋਣੀ ਚਾਹੀਦੀ ਹੈ? ਬਾਕੀ ਆ ਜਿਹੜੀਆਂ ਚੀਜ਼ਾਂ ਸੀਗੀਆਂ ਉਹਨਾਂ ਨੇ ਜਾਣਕਾਰੀ ਸਾਂਝੀ ਇਸ ਕਰਕੇ ਕਰੀ ਹੈ, ਕਹਿੰਦੇ ਵੀ ਕਈ ਵਾਰੀ ਫਿਰ ਜੁਰਮਾਨਾ ਪੈ ਸਕਦਾ ਜੇਕਰ ਤੁਸੀਂ ਗਲਤ ਹਰਕਤਾਂ ਦਿੱਲੀ ਮੈਟਰੋ ਦੇ ਨਾਲ ਜੁੜੀ ਕਿਸੇ ਵੀ ਚੀਜ਼ ਦੇ ਨਾਲ ਕਰਦੇ ਹੋਗੇ।